ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਫਤਿਹ। ਮੈਂ ਅਸ਼ਵਨੀ ਦੁੱਗਲ, ਨਗਰ ਕੌਂਸਲ ਪ੍ਰਧਾਨ ਸ਼ਹਿਰ ਧਾਰੀਵਾਲ, ਆਪਣੇ ਦੇਸ਼ ਵਾਸੀਆਂ ਨੂੰ, ਆਪਣੇ ਇਲਾਕਾ ਨਿਵਾਸੀਆਂ ਨੂੰ ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ ਅਤੇ ਵਿਸ਼ਵਕਰਮਾ ਜੀ ਦੀਆਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ। ਮੈਂ ਆਪਣੇ ਇਲਾਕਾ ਨਿਵਾਸੀਆਂ ਨੂੰ ਅਪੀਲ ਕਰਦਾ ਹਾਂ ਵੀ ਸਾਰੇ ਅਸੀਂ ਗ੍ਰੀਨ ਦੀਵਾਲੀ ਮਨਾਈਏ, ਤਾਂ ਕਿ ਆਪਣੇ ਇਲਾਕੇ ਦੇ ਵਿੱਚ ਦੀਵਾਲੀ ਤੇ ਇੱਕ ਪੌਦਾ ਹਰ ਪਰਿਵਾਰ ਜ਼ਰੂਰ ਲਾਓ। ਅੱਜ ਲਾਓ ਜਾਂ ਇੱਕ ਦੋ ਦਿਨ ਹਟ ਕੇ ਲਾਓ, ਪਰ ਉਹਦੇ ਨਾਲ ਹਰਿਆਵਲ ਲਿਆਈਏ। ਪਟਾਕੇ ਹੀ ਬਹੁਤ ਘੱਟ ਚਲਾਈਏ ਤੇ ਮਠਿਆਈਆਂ ਵੰਡੀਏ ਤੇ ਆਪਣਾ ਇਲਾਕਾ ਨੂੰ, ਆਪਣੇ ਆਲੇ ਦੁਆਲੇ ਨੂੰ ਸਾਫ਼ ਸੁਥਰਾ ਰੱਖੀਏ ਤੇ ਨਾਲ ਨਗਰ ਕੌਂਸਲ ਵਾਲਿਆਂ ਦੀ ਵੀ ਮਦਦ ਲੈ ਕੇ ਤੇ ਆਪਣਾ ਇਲਾਕਾ ਸਾਫ਼ ਸੁਥਰਾ ਰੱਖੀਏ।
ਸਰ, ਬੜਾ ਪਵਿੱਤਰ ਦਿਹਾੜਾ ਦੀਵਾਲੀ ਦਾ, ਕੁਝ ਲੋਕ ਰਾਤ ਨੂੰ ਜਿਵੇਂ ਜੂਆ ਖੇਡਦੇ ਆ ਜਾਂ ਗਲਤ ਗਲਤ ਸੰਦੇਸ਼ ਦਿੰਦੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਮੈਂ ਇਹੋ ਹੀ ਦੱਸਣਾ ਚਾਹੁੰਦਾ ਵੀ ਅਸੀਂ ਆ ਜਿਹੜਾ ਜੂਏ ਵਾਲੀ ਆ, ਵੀ ਜੂਆ ਖੇਲ ਕੇ ਦੀਵਾਲੀ 'ਚ ਪਤਾ ਨਹੀਂ ਕਹਿੰਦੇ, ਇਹੋ ਜਿਹੇ ਕੰਮ ਛੱਡ ਦਈਏ, ਪਟਾਕੇ ਵੀ ਜਿਹੜੇ ਆ ਬੰਦ ਕਰ ਦਈਏ। ਅਸੀਂ ਆਪਣੇ ਘਰ ਦੇ ਵਿੱਚ ਵਾਹਿਗੁਰੂ ਦਾ ਨਾਮ ਲਈਏ, ਭਲੇ ਕਰੀਏ, ਅੱਛੇ ਕੰਮ ਕਰੀਏ, ਸਾਫ਼ ਸੁਥਰਾ ਕਰੀਏ। ਜਿਸ ਤਰ੍ਹਾਂ ਅਸੀਂ ਆਪਣੇ ਘਰ ਨੂੰ ਸੁੰਦਰ ਬਣਾਉਂਦੇ ਹਾਂ, ਅਸੀਂ ਆਪਣੀ ਗਲੀ ਗੁਆਂਢ ਨੂੰ ਵੀ ਸਾਫ਼ ਸੁਥਰਾ ਕਰੀਏ, ਤਾਂ ਕਿ ਸਾਡਾ ਇਲਾਕਾ ਸਾਫ਼ ਸੁਥਰਾ ਹੋਏ। ਬੂਟੇ ਲਾਈਏ, ਪੌਦੇ ਵੱਧ ਤੋਂ ਵੱਧ ਲਾਈਏ, ਹਰਿਆਵਲ ਲੈ ਕੇ ਆਈਏ ਤੇ ਇਹਦੇ ਨਾਲ ਪਤਾ ਲੱਗੇਗਾ ਵੀ ਇਹ ਪੌਦਾ ਵੱਡਾ ਹੋਏਗਾ, ਸਾਨੂੰ ਆਕਸੀਜਨ ਪੈਦਾ ਕਰੇਗਾ, ਸਾਡੇ ਵਾਸਤੇ ਬਹੁਤ ਅੱਛੀ ਗੱਲ ਆ। ਮੈਂ ਤੇ ਸਾਰੇ ਦੇਸ਼ ਵਾਸੀਆਂ ਨੂੰ ਇਹੋ ਅਪੀਲ ਕਰਨਾ ਵੀ ਅਸੀਂ ਵਧੀਆ ਦੀਵਾਲੀ ਮਨਾਈਏ। ਦੀਵਾਲੀ ਤੇ ਜਿਸ ਤਰ੍ਹਾਂ ਅਸੀਂ ਦੀਵੇ ਜਗਾਉਂਦੇ ਹਾਂ, ਪਟਾਕੇ ਚਲਾਉਂਦੇ ਹਾਂ, ਠੀਕ ਆ, ਜੂਏ ਖੇਡਦੇ ਹਾਂ, ਇਹ ਜੂਆ ਖੇਡਣਾ ਬੰਦ ਕਰੀਏ, ਪਟਾਕੇ ਵੀ ਬਹੁਤ ਘੱਟ ਕਰੀਏ ਅਸੀਂ, ਠੀਕ ਹੈ। ਦੀਵੇ ਜਗਾਈਏ, ਲਾਈਟਾਂ ਜਗਾਈਏ, ਪੂਜਾ ਕਰੀਏ ਤੇ ਨਾਲ ਆਪਣੀ ਗਲੀ ਗੁਆਂਢ ਨੂੰ ਹੀ ਸਾਫ਼ ਸੁਥਰਾ ਕਰੀਏ। ਮੈਂ ਸਾਰਿਆਂ ਨੂੰ ਫਿਰ ਦੁਬਾਰਾ ਦੀਵਾਲੀ ਦੀ, ਬੰਦੀ ਦੋਸ਼ ਛੋੜ ਦਿਵਸ ਦੀ ਅਤੇ ਨਾਲ ਹੀ ਵਿਸ਼ਵਕਰਮਾ ਜੀ ਦੀ ਐਡਵਾਂਸ ਮੁਬਾਰਕਬਾਦ ਦਿੰਦਾ ਹਾਂ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਫਤਿਹ।